ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਝੋਨੇ ਦੀ ਸੀਜ਼ਨ ਦੀ ਸਮਾਪਤੀ ਤੋਂ ਬਾਅਦ ਕਿਸਾਨਾਂ ਦਾ ਇੱਕਦਮ ਰੁਝਾਨ ਕਣਕ ਵੱਲ ਤੇ ਕਣਕ ਦੇ ਬੀਜਾਂ ਨੂੰ ਲੈ ਕੇ ਕਿਸਾਨਾਂ ਦੇ ਮਨ ਦੇ ਵਿੱਚ ਜੋ ਸਵਾਲ ਆ, ਸੋ ਉਹਨਾਂ ਸਵਾਲਾਂ ਦਾ ਜਵਾਬ, ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪਿਛਲੇ ਸਾਲ ਦੇ ਵਿੱਚ ਚੰਗਾ ਝਾੜ ਦੇਣ ਵਾਲੀਆਂ ਇਹ ਦੋ ਕਿਸਮਾਂ। ਸੋ ਕੋਸ਼ਿਸ਼ ਕਰਾਂਗੇ ਇਸ ਨਿੱਕੀ ਜਿਹੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਇਹਨਾਂ ਵੈਰਾਈਟੀਆਂ ਦੀ ਸਾਂਝੀ ਕੀਤੀ ਜਾਵੇ। ਸੋ ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਪਿਛਲੇ ਸਾਲਾਂ ਦਾ ਰਿਵਿਊ ਜ਼ਰੂਰ ਸਾਂਝਾ ਕਰਨਾ। ਆਓ ਗੱਲ ਕਰੀਏ ਸ਼੍ਰੀ ਰਾਮ ਸੁਪਰ 272 ਅਤੇ 3 SR 72 ਬਾਰੇ। ਆਓ ਸਭ ਤੋਂ ਪਹਿਲਾਂ ਗੱਲ ਕਰੀਏ ਬਿਜਾਈ ਦੇ ਸਮੇਂ ਦੀ। ਸੋ ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ 15 ਨਵੰਬਰ ਤੱਕ ਤੁਸੀਂ ਇਸ ਦੀ ਬਿਜਾਈ ਬੇਝਿਜਕ ਕਰ ਸਕਦੇ ਆ, ਜੋ ਕਿ ਇਸ ਦੇ ਲਈ ਬਿਲਕੁਲ ਅਨੁਕੂਲ ਤੇ ਢੁਕਵਾਂ ਸਮਾਂ ਹੈ। ਜੇਕਰ ਇਸ ਤੋਂ ਲੇਟ ਤੁਸੀਂ ਬਿਜਾਈ ਕਰਨੀ ਚਾਹੁੰਦੇ ਆ ਤਾਂ ਵੀ ਇਸ ਵੈਰਾਈਟੀ ਦੀ ਬਿਜਾਈ ਕਰ ਸਕਦੇ ਆ। ਸੋ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ 5 ਤੋਂ ਲੈ ਕੇ 7 ਕਿਲੋ ਬੀਜ ਦੀ ਵਰਤੋਂ ਜ਼ਿਆਦਾ ਕਰਨੀ ਹੈ, ਜੇਕਰ ਤੁਸੀਂ 15 ਨਵੰਬਰ ਤੋਂ ਬਾਅਦ ਬਿਜਾਈ ਕਰ ਰਹੇ ਆ। ਸੋ 15 ਨਵੰਬਰ ਤੋਂ ਬਾਅਦ ਮਤਲਬ ਕਿ 30 ਨਵੰਬਰ ਤੱਕ। ਸੋ ਦਸੰਬਰ ਦੇ ਹਫ਼ਤੇ ਦੇ ਵਿੱਚ ਜਾਂ ਫਿਰ ਦਸੰਬਰ ਦੀਆਂ ਤਰੀਕਾਂ ਦੇ ਵਿੱਚ ਜਾ ਕੇ ਇਸ ਵੈਰਾਈਟੀ ਦੀ ਬਿਜਾਂਦ ਨਹੀਂ ਕਰਨੀ, ਜੋ ਕਿ ਜ਼ਿਆਦਾ ਲੇਟ ਹੋ ਜਾਵੇਗੀ ਤੇ ਅੱਗੇ ਝਾੜ ਦੇ ਵਿੱਚ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਮਿਲਣਾ। ਜੇ ਗੱਲ ਬੀਜ ਦੀ ਮਾਤਰਾ ਦੀ ਕੀਤੀ ਜਾਵੇ ਤਾਂ 40 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬੀਜ ਦੀ ਵਰਤੋਂ ਕਰਨੀ ਹੈ, ਜੇਕਰ ਤੁਸੀਂ ਡਰਿੱਲ ਦੇ ਨਾਲ ਬਿਜਾਈ ਕਰ ਰਹੇ ਆ। ਅਤੇ ਜੇਕਰ ਇਸ ਤੋਂ ਇਲਾਵਾ ਤੁਸੀਂ ਮਲਚਿੰਗ ਤਕਨੀਕ ਦੇ ਨਾਲ, ਯਾਨੀ ਕਿ super seeder, zero drill, happy seeder, ਸੋ ਐਵੇਂ ਦੀ ਕੋਈ ਵੀ ਡਰਿੱਲ ਦੇ ਨਾਲ ਤੁਸੀਂ ਬਿਜਾਈ ਕਰ ਰਹੇ ਆ ਤਾਂ ਬੀਜ ਦੀ ਮਾਤਰਾ 45 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਜ਼ਰੂਰੀ ਆ। ਆਓ ਗੱਲ ਇਸ ਦੀ ਹਾਈਟ ਦੀ ਕਰੀਏ। ਸਭ ਤੋਂ ਪਹਿਲਾਂ ਸ਼੍ਰੀ ਰਾਮ ਸੁਪਰ 3 SR 72 ਬਾਰੇ। ਸੋ ਇਸ ਦਾ ਔਸਤਨ ਕੱਦ 100 ਤੋਂ ਲੈ ਕੇ 105 ਸੈਂਟੀਮੀਟਰ ਆ ਅਤੇ ਜੇ ਗੱਲ ਸ਼੍ਰੀ ਰਾਮ ਸੁਪਰ 272 ਦੀ ਕੀਤੀ ਜਾਵੇ ਤਾਂ ਇਸ ਦਾ ਕੱਦ 95 ਤੋਂ ਲੈ ਕੇ 98 ਸੈਂਟੀਮੀਟਰ ਹੈ, ਜੋ ਕਿ ਦਰਮਿਆਨੇ ਕੱਦ ਦੇ ਵਿੱਚ ਆ ਜਾਂਦੀਆਂ। ਇਸ ਦਾ ਨਾੜ ਆਮ ਕਣਕਾਂ ਨਾਲੋਂ ਮੋਟਾ ਹੁੰਦਾ। ਨਾੜ ਮੋਟਾ ਹੋਣ ਦੇ ਕਾਰਨ ਅਤੇ ਕੱਦ ਘੱਟ ਹੋਣ ਦੇ ਕਾਰਨ ਸੋ ਇਹਨਾਂ ਵੈਰਾਈਟੀਆਂ ਦੇ ਵਿੱਚ ਡਿੱਗਣ ਦੀ ਸਮੱਸਿਆ ਬਹੁਤ ਘੱਟ ਪਾਈ ਜਾਂਦੀ ਆ। ਇਸ ਤੋਂ ਇਲਾਵਾ ਜੇਕਰ ਖਾਦਾਂ ਦੀ ਵਰਤੋਂ ਦੀ ਗੱਲ ਕੀਤੀ ਜਾਵੇ ਤਾਂ ਦੂਜੀਆਂ ਵੈਰਾਈਟੀਆਂ ਦੇ ਮੁਤਾਬਕ 50 ਤੋਂ 60 65 ਕਿਲੋ DAP ਪ੍ਰਤੀ ਏਕੜ ਦੇ ਹਿਸਾਬ ਨਾਲ ਅਤੇ ਜੇ ਗੱਲ ਯੂਰੀਆ ਦੀ ਕੀਤੀ ਜਾਵੇ ਤਾਂ 2 ਤੋਂ 2.5 ਬੈਗ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਸ ਦੇ ਵਿੱਚ ਯੂਰੀਆ ਦੀ ਵਰਤੋਂ ਕਰਨੀ ਆ। ਬਾਕੀ ਫਸਲ ਦੇ ਮੁਤਾਬਕ ਤੇ ਵਾਹਣਾਂ ਦੇ ਮੁਤਾਬਕ ਜੇਕਰ ਪਹਿਲੇ ਸਮਿਆਂ ਦੇ ਵਿੱਚ ਕਣਕ ਦਾ ਚੰਗਾ ਫੁੱਟ ਫਟਾਰਾ ਚੱਲਦਾ ਹੈ ਤਾਂ ਤੁਸੀਂ ਯੂਰੀਆ ਦੀ ਵਰਤੋਂ ਘੱਟ ਵੀ ਕਰ ਸਕਦੇ ਆ। ਜੇਕਰ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਇਸ ਦੀ ਬਿਜਾਈ ਕਰਦੇ ਆ ਤਾਂ ਆਪਾਂ ਨੂੰ ਨਾਈਟ੍ਰੋਜਨ ਦੀ ਕੋਈ 25 ਤੋਂ 30 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਜ਼ਿਆਦਾ ਕਰਨੀ ਪੈ ਸਕਦੀ ਆ। ਬਾਕੀ ਇਸ ਵੈਰਾਈਟੀ ਦੀ ਇੱਕ ਇਹ ਖਾਸੀਅਤ ਆ ਕਿ ਇਹ ਸਟਾਰਟਿੰਗ ਦੇ ਸਮੇਂ ਤੋਂ ਲੈ ਕੇ ਆਪਣਾ ਰੰਗ ਰੂਪ, ਕਲੋਰੋਫਿਲ ਪੱਤਿਆਂ ਦੇ ਵਿੱਚ ਅਤੇ ਪੱਤਿਆਂ ਦਾ ਚੌੜਾਪਨ ਜਿਹੜਾ ਹੁੰਦਾ ਹੈ, ਉਹ ਆਮ ਵੈਰਾਈਟੀਆਂ ਨਾਲੋਂ ਜ਼ਿਆਦਾ ਹੁੰਦਾ ਹੈ। ਇਹਨਾਂ ਦੋਵਾਂ ਵੈਰਾਈਟੀਆਂ ਦੇ ਦਾਣੇ ਮੋਟੇ, ਚਮਕਦਾਰ ਅਤੇ ਸਖਤ ਹੁੰਦੇ ਆ। ਜੇਕਰ 1000 ਦਾਣੇ ਦਾ ਵਜ਼ਨ ਦੇਖਿਆ ਜਾਵੇ ਤਾਂ ਲਗਭਗ 45 ਤੋਂ 46 ਗ੍ਰਾਮ 1000 ਦਾਣੇ ਦਾ ਵਜ਼ਨ ਹੈ, ਜੋ ਕਿ ਦੋਵਾਂ ਵੈਰਾਈਟੀਆਂ ਦਾ ਬਿਲਕੁਲ ਸੇਮ ਵਜ਼ਨ ਹੈ।
ਜੋ ਕਿ ਆਪਣੀਆਂ ਹੋਰ ਵੈਰਾਈਟੀਆਂ ਦਾ ਜੇਕਰ 1000 ਦਾਣੇ ਦਾ ਵਜ਼ਨ ਦੇਖਿਆ ਜਾਵੇ ਤਾਂ 40 ਤੋਂ ਲੈ ਕੇ 43 ਗ੍ਰਾਮ ਵਜ਼ਨ ਹੁੰਦਾ ਹੈ। ਸੋ ਉਹਨਾਂ ਦੇ ਮੁਕਾਬਲੇ 1-2 ਗ੍ਰਾਮ ਜਿਹੜਾ ਇਹਨਾਂ ਦਾ ਵਜ਼ਨ ਆ, ਉਹ ਜ਼ਿਆਦਾ ਹੁੰਦਾ ਹੈ। ਜੇਕਰ ਫੰਗਸ ਵਾਲੀਆਂ ਬਿਮਾਰੀਆਂ ਦੇਖੀਆਂ ਜਾਵੇ ਤਾਂ ਦੋਵੇਂ ਕਿਸਮਾਂ ਪੀਲੀ ਕੂੰਗੀ ਯਾਨੀ ਕਿ ਯੈਲੋ ਰਸਟ ਦਾ ਫੁੱਲ ਟਾਕਰਾ ਕਰਨ ਦੀ ਜਿਹੜੀ ਸਮਰੱਥਾ ਰੱਖਦੀਆਂ ਨੇ ਦੋਵੇਂ ਵੈਰਾਈਟੀਆਂ। ਦੋਸਤੋ, ਜੇ ਗੱਲ ਟਾਈਮ ਪੀਰੀਅਡ ਦੀ ਕਰੀਏ ਤਾਂ ਲਗਭਗ 140 ਤੋਂ ਲੈ ਕੇ 145 ਦਿਨ ਦੇ ਵਿੱਚ ਪੱਕ ਕੇ ਤਿਆਰ ਹੋਣ ਵਾਲੀਆਂ ਇਹ ਦੋਵੇਂ ਕਿਸਮਾਂ। Shri ram super 272 ਜੋ ਕਿ ਬੱਲੀਆਂ ਦਿਖਾਉਣ ਦਾ ਸਮਾਂ ਲਗਭਗ 102 ਦਿਨ ਤੇ ਅਤੇ ਉਸ ਦੇ ਉਲਟ ਸ਼੍ਰੀ ਰਾਮ ਸੁਪਰ 3 SR 72 ਦਾ ਜੋ ਬੱਲੀਆਂ ਦਿਖਾਉਣ ਦਾ ਸਮਾਂ ਹੈ 95 ਤੋਂ ਲੈ ਕੇ 98 ਦਿਨ ਦਾ। ਸੋ ਕਿਸਾਨ ਭਰਾਵੋ, ਇਹ ਸੀ ਜਾਣਕਾਰੀ ਸ਼੍ਰੀ ਰਾਮ ਸੁਪਰ 272 ਅਤੇ 3 SR 72 ਦੀ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।